ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Prime Punjab ਦੇ ਉੱਤੇ ਇੱਕ ਤੁਹਾਨੂੰ ਨਵੀਂ ਲੜੀ ਦੇ ਨਾਲ ਆਪਾਂ ਜੋੜ ਰਹੇ ਹਾਂ ਅੱਜ। ਸ਼੍ਰੀ ਅਨੰਦਪੁਰ ਸਾਹਿਬ ਦੇ ਇਸ ਧਰਤੀ ਤੋਂ ਤੁਹਾਨੂੰ ਇਸ ਲੜੀ ਤਹਿਤ ਇਤਿਹਾਸ ਤੋਂ ਜਾਣੂ ਕਰਵਾਇਆ ਜਾਊਗਾ। ਅੱਜ ਪਹਿਲਾ ਐਪੀਸੋਡ ਹੈ ਜਾਂ ਸਾਡੀ ਪਹਿਲਾ ਸ਼ੁਰੂਆਤ ਜਿਹੜੀ ਸਾਡੀ ਹੋ ਰਹੀ ਹੈ ਇਸ ਲੜੀ ਦੀ, ਉਹ ਸ਼ੁਰੂਆਤ ਵੀ ਬੜੇ ਸੋਹਣੇ ਢੰਗ ਨਾਲ ਸਾਡੇ ਨਾਲ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਬਾਬਾ ਗੁਰਪ੍ਰੀਤ ਸਿੰਘ ਜੀ ਖਾਲਸਾ, ਸ਼੍ਰੀ ਅਨੰਦਪੁਰ ਸਾਹਿਬ ਵਾਲੇ। ਕਥਾਵਾਚਕ ਨੇ, ਬਹੁਤ ਸੁਚੱਜੇ ਢੰਗ ਦੇ ਨਾਲ ਸਮਝਾਉਣ ਦਾ ਯਤਨ ਵੀ ਕਰਦੇ ਨੇ ਤੇ ਸੰਗਤਾਂ ਨੂੰ ਬੜੇ ਪਿਆਰ ਦੇ ਨਾਲ ਇਤਿਹਾਸ ਤੋਂ ਜਾਣੂ ਵੀ ਕਰਵਾਉਂਦੇ ਨੇ। ਬੜਾ ਧੰਨਵਾਦ ਕਰਦੇ ਆ ਇਹਨਾਂ ਦਾ ਕਿ ਸਾਨੂੰ ਸਮਾਂ ਦਿੱਤਾ ਇਹਨਾਂ ਨੇ। ਤੇ ਅੱਜ ਜਿਸ ਲੜੀ ਦੀ ਸ਼ੁਰੂਆਤ ਜਿਸ ਰੂਹ ਦੇ ਨਾਲ ਅੱਜ ਹੋਣ ਜਾ ਰਹੀ ਹੈ, ਉਹਨਾਂ ਦਾ ਨਾਂ ਹੈ ਭਗਤ ਨਾਮਦੇਵ ਜੀ। ਕੌਣ ਸਨ ਭਗਤ ਨਾਮਦੇਵ? ਕਿਉਂਕਿ ਅੱਜ ਉਹਨਾਂ ਦਾ ਜਨਮ ਦਿਹਾੜਾ ਵੀ ਹੈ, ਉਹਨਾਂ ਤੋਂ ਸ਼ੁਰੂਆਤ ਕਰ ਲੈਂਦੇ ਹਾਂ ਤੇ ਬਾਬਾ ਜੀ ਤੋਂ ਆਪਾਂ ਜਾਣਨਾ ਚਾਹਾਂਗੇ। ਬਾਬਾ ਗੁਰਪ੍ਰੀਤ ਸਿੰਘ ਖਾਲਸਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਕੌਣ ਸੀ ਆਖਰ ਭਗਤ ਨਾਮਦੇਵ ਜੀ ਤੇ ਸਿੱਖ ਧਰਮ ਦੇ ਵਿੱਚ ਕੀ ਇਹਨਾਂ ਦੀ ਮਹੱਤਤਾ ਹੈ, ਇਹਨਾਂ ਦੀ ਬਾਣੀ ਦਰਜ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨਾਂ ਬਾਰੇ ਚਾਨਣਾ ਪਾ ਦਿਓ, ਕਿਉਂਕਿ ਆਪਾਂ ਇੱਕ ਲੜੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਲੋਕਾਂ ਨੂੰ ਹੁਣ ਤੁਹਾਡੇ ਮਾਧਿਅਮ ਜ਼ਰੀਆ ਇਤਿਹਾਸ ਤੋਂ ਜਾਣੂ ਕਰਾਵਾਂਗੇ। ਅੱਜ ਭਗਤ ਨਾਮਦੇਵ ਜੀ ਤੋਂ ਸ਼ੁਰੂ ਕਰ ਦਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਭਗਤ ਮੇਰੇ ਹਿਰਦੈ ਬਸੈ, ਨਾਮੇ ਦੇਖ ਨਾਰਾਇਣ ਹਸੈ। ਸੰਗਤ ਜੀ, ਅੱਜ ਸ਼੍ਰੋਮਣੀ ਭਗਤ, ਭਗਤੀ ਦੇ ਰਸੀਏ, ਜਿਨ੍ਹਾਂ ਨੇ ਭਗਤੀ ਦੀ ਪ੍ਰਚੰਡ ਲਹਿਰ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਉਹਨਾਂ ਦਾ ਜਨਮ ਦਿਹਾੜਾ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਭਾਵੇਂ ਵੱਖ-ਵੱਖ ਇਤਿਹਾਸਕਾਰਾਂ ਨੇ ਇਹਦੇ ਵਿੱਚ ਮਤਭੇਦ ਰੱਖਿਆ ਕਿ ਉਹਨਾਂ ਦਾ ਜਨਮ ਕਿਹੜੀ ਤਰੀਕ, ਕਿਹੜੇ ਸਾਲ ਦਾ ਹੈ, ਪਰ ਜ਼ਿਆਦਾਤਰ ਜੋ ਮਿਲਦਾ ਹੈ, 1270 ਈਸਵੀ ਨਰਸੀ ਬਾਹਮਣੀ ਮਹਾਰਾਸ਼ਟਰ ਦੇ ਵਿੱਚ ਭਗਤ ਨਾਮਦੇਵ ਜੀ ਦਾ ਜਨਮ ਹੁੰਦਾ ਹੈ। ਭਗਤ ਜੀ ਦੇ ਪਿਤਾ ਜੀ ਦਾ ਨਾਮ ਸੀ ਦਾਮ ਸ਼ੇਠ।
ਦਾਮ ਸੇਠ।
ਹਾਂਜੀ, ਸ਼ੇਠ।
ਸ਼ੇਠ।
ਸ਼ੇਠ ਨਹੀਂ, ਸ਼ੇਠ।
ਛੇਠ।
ਟੈਂਕੇ ਨਾਲ ਲਿਖਿਆ ਜਾਂਦਾ।
ਛੇਠ ਠੀਕ ਹੈ ਜੀ।
ਤੇ ਮਾਤਾ ਜੀ ਦਾ ਨਾਮ ਸੀ ਗੋਨਾ ਬਾਈ। ਸੰਗਤ ਜੀ, ਭਗਤ ਨਾਮਦੇਵ ਜੀ ਦਾ ਜੀਵਨ ਸਿੱਖਿਆਦਾਇਕ ਜੀਵਨ ਹੈ। ਜੇਕਰ ਇਹਨਾਂ ਦੇ ਜੀਵਨ ਨੂੰ ਚੰਗੀ ਤਰ੍ਹਾਂ ਪੜ੍ਹਿਆ ਜਾਵੇ ਨਾ, ਸਮਝਿਆ ਜਾਵੇ, ਤਾਂ ਮੈਂ ਸਮਝਦਾ ਹਰ ਪ੍ਰਾਣੀ ਮਾਤਰ ਦੇ ਹਿਰਦੇ ਵਿੱਚ ਪਰਮੇਸ਼ਰ ਪ੍ਰਤੀ ਭਗਤੀ ਪੈਦਾ ਹੋ ਜਾਵੇਗੀ।
ਵਾਹਿਗੁਰੂ।
ਕਿਉਂ? ਕਿਉਂਕਿ ਇਤਿਹਾਸ ਪੜ੍ਹੀਏ ਤੇ ਭਗਤ ਨਾਮਦੇਵ ਜੀ ਦੀ ਬਾਬਤ ਗੁਰਬਾਣੀ ਵਿੱਚ ਵੀ ਜ਼ਿਕਰ ਆਇਆ, ਸੋਇਨ ਕਟੋਰੀ ਅੰਮ੍ਰਿਤ ਭਰੀ, ਲੈ ਨਾਮੇ ਹਰ ਆਗੇ ਧਰੀ।
ਵਾਹਿਗੁਰੂ।
ਅਸੀਂ ਵੀ ਪਰਮੇਸ਼ਰ ਦੀ ਬੰਦਗੀ ਕਰਦੇ ਹਾਂ, ਪਰ ਆਪ ਸੋਚੀਏ, ਆਪਣੀ ਸੋਚ ਦੇ ਪੰਛੀਆਂ ਦੀ ਉਡਾਰੀ ਉਸ ਸਮੇਂ 'ਚ ਲੈ ਕੇ ਜਾਈਏ ਕਿ ਭਗਤ ਨਾਮਦੇਵ ਜੀ ਨੇ ਕਿਵੇਂ ਨਿਸ਼ਕਾਮਤਾ ਦੇ ਨਾਲ, ਨਿਰਮਲਤਾ ਦੇ ਨਾਲ ਪਰਮੇਸ਼ਰ ਅੱਗੇ ਅੰਮ੍ਰਿਤ ਕਹਿੰਦੇ ਦੁੱਧ ਨੂੰ ਤੇ ਰੱਖਿਆ ਤੇ ਪਰਮੇਸ਼ਰ ਨੇ ਪ੍ਰਵਾਨ ਵੀ ਕਰ ਲਿਆ।
ਵਾਹਿਗੁਰੂ।
ਕਿੱਡੀ ਬਖਸ਼ਿਸ਼ ਸੀਗੀ। ਭਗਤ ਨਾਮਦੇਵ ਜੀ ਦਾ ਜੀਵਨ ਐਵੇਂ ਨਹੀਂ ਇਹਨਾਂ ਨੂੰ ਸ਼੍ਰੋਮਣੀ ਭਗਤ ਕਿਹਾ ਜਾਂਦਾ। ਉਸ ਸਮੇਂ ਦੇ ਬਾਦਸ਼ਾਹ ਨੇ ਜਦੋਂ ਬੰਦੀ ਬਣਾਇਆ, ਮਰੀ ਗਊ ਜੀਂਦਾ ਕਰਨ ਨੂੰ ਆਖਿਆ, ਤੇ ਸੰਗਤ ਜੀ, ਭਗਤ ਨਾਮਦੇਵ ਜੀ ਨੇ ਆਪਣੇ ਆਪ ਨੂੰ ਅੱਗੇ ਨਹੀਂ ਕੀਤਾ, ਉਦੋਂ ਵੀ ਪਰਮੇਸ਼ਰ ਦੇ ਅੱਗੇ ਬੇਨਤੀ ਕੀਤੀ ਤੇ ਇਹ ਕਹਿ ਦਿੱਤਾ ਸੀ ਕਿ ਜਾਂ ਤੇ ਗਊ ਜਿਉਂਦੀ ਕਰ ਦੇ, ਜਾਂ ਫਿਰ ਤੈਨੂੰ ਮਰਨਾ ਪਵੇਗਾ।
ਵਾਹਿਗੁਰੂ।
ਤੇ ਗੁਰਬਾਣੀ 'ਚ ਸ਼ਬਦ ਹੈ, ਮੈਂ ਗੁਰਬਾਣੀ ਤੋਂ ਬਾਹਰ ਜਾ ਕੇ ਕੋਈ ਗੱਲ ਨਹੀਂ ਕਰਨੀ। ਗੁਰਬਾਣੀ ਦੇ ਵਿੱਚ ਅੰਕਿਤ ਹੈ, ਸਾਤ ਘੜੀ ਜਬ ਬੀਤੀ ਸੁਣੀ, ਸੱਤ ਘੜੀਆਂ ਬੀਤ ਗਈਆਂ, ਅਜਹੋ ਨਾ ਆਇਓ ਤ੍ਰਿਭਵਨ ਧਨੀ।
ਵਾਹਿਗੁਰੂ।
ਤਿੰਨਾਂ ਲੋਕਾਂ ਦਾ ਮਾਲਕ ਹਜੇ ਤੱਕ ਆਇਆ ਨਹੀਂ ਨਾਮਦੇਵ ਦੀ ਰੱਖਿਆ ਕਰਨ ਨੂੰ। ਪਰ ਨਾਮੇ ਦੀ, ਭਗਤ ਨਾਮਦੇਵ ਦੀ ਜਿਹੜੀ ਸੁਰਤ ਸੀ, ਦ੍ਰਿੜਤਾ ਸੀ, ਉਹ ਪੂਰੀ ਸੀ।
ਪੂਰੀ ਸੀ ਰੱਬ 'ਚ।
ਕਿ ਪਰਮੇਸ਼ਰ ਹੀ ਕਿਰਪਾ ਕਰੂੰਗਾ, ਵਾਹਿਗੁਰੂ ਹੀ ਕਿਰਪਾ ਕਰੂੰਗਾ। ਭਾਵੇਂ ਉਸ ਸਮੇਂ ਨਾਮਦੇਵ ਜੀ ਬੀਠੁਲ ਬੀਠੁਲ ਜਪਦੇ ਸੀਗੇ, ਇਹ ਵੀ ਪਰਮੇਸ਼ਰ ਦਾ ਹੀ ਨਾਮ ਹੈ। ਤੇ ਗੁਰਬਾਣੀ ਕਹਿੰਦੀ ਹੈ, ਪਾਖੰਤਨ ਬਾਜ ਬਜਾਇਲਾ, ਗਰੁੜ ਚੜੇ ਗੋਬਿੰਦ ਆਇਲਾ। ਦੇਖੋ ਕਿੱਡੀ ਬਖਸ਼ਿਸ਼ ਹੈ। ਪ੍ਰਤੱਖ ਪਰਮੇਸ਼ਰ ਆਪ ਆ ਰਿਹਾ ਭਗਤ ਨਾਮਦੇਵ ਦੀ ਰੱਖਿਆ ਕਰਨ ਦੇ ਵਾਸਤੇ। ਮੈਂ ਟੂਕ ਮਾਤਰ ਬੇਨਤੀ ਕਰਾਂ, ਪਰਮੇਸ਼ਰ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਨਾਮਦੇਵ, ਤੂੰ ਕਹੇ ਤੇ ਮੈਂ ਸਾਰਾ ਹੀ ਇਹ ਬਾਦਸ਼ਾਹਤ ਨੂੰ ਗਰਕ ਕਰਕੇ ਰੱਖ ਦਿਆਂ, ਜਿਹਨੇ ਤੈਨੂੰ ਕਸ਼ਟ ਦਿੱਤਾ ਉਹਨੂੰ ਗਰਕ ਕਰਕੇ ਰੱਖ ਦਿਆਂ। ਇੱਥੋਂ ਪਤਾ ਲੱਗਦਾ ਭਗਤ ਦਾ ਹਿਰਦਾ ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਸਾਰਿਆਂ ਨੂੰ ਇੱਕ ਦ੍ਰਿਸ਼ਟੀ ਦੇ ਨਾਲ ਦੇਖਦਾ ਹੈ। ਤੇ ਨਾਮਦੇਵ ਜੀ ਨੇ ਕਿਹਾ, ਨਹੀਂ, ਇਹ ਵੀ ਤੇਰਾ ਹੀ ਸਰੂਪ ਨੇ, ਸਾਰਿਆਂ ਵਿੱਚ ਤੂੰ ਹੀ ਹੈ, ਕਿਰਪਾ ਕਰ ਇਹਨਾਂ ਨੂੰ ਮੱਤ ਦੇ ਦੇ।
ਵਾਹਿਗੁਰੂ।
ਤੇ ਸੰਗਤ ਜੀ, ਭਗਤ ਨਾਮਦੇਵ ਜੀ ਦੀ ਬੇਨਤੀ ਵੀ ਸੁਣੀ, ਗਊ ਵੀ ਜੀ ਦਾ ਕੀਤੀ। ਤੇ ਮਹਾਰਾਜ ਜੀ ਨੇ ਭਗਤ ਨਾਮਦੇਵ ਜੀ ਨੂੰ ਐਡਾ ਵੱਡਾ ਥਾਂ ਦੇ ਦਿੱਤਾ ਕਿ ਇਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ।
ਇੱਥੇ ਦਰਜ ਹੋ ਗਈ।
18 ਰਾਗਾਂ ਦੇ ਵਿੱਚ 61 ਸ਼ਬਦ ਭਗਤ ਨਾਮਦੇਵ ਜੀ ਦੇ ਦਰਜ ਨੇ। ਸੰਗਤ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਤਿੰਨ ਸੁਨਹਿਰੀ ਉਪਦੇਸ਼ ਦਿੱਤੇ। ਨਾਮ ਜਪੋ, ਕਿਰਤ ਕਰੋ, ਵੰਡ ਛਕੋ।
ਵੰਡ ਛਕੋ।
ਇਹ ਤਿੰਨ ਸੁਨਹਿਰੀ ਉਪਦੇਸ਼ ਭਗਤ ਨਾਮਦੇਵ ਜੀ ਦੇ ਜੀਵਨ ਵਿੱਚ ਅਪਣਾਏ ਹੋਏ ਨੇ।
ਵਾਹਿਗੁਰੂ।
ਕਿੱਡੀ ਵੱਡੀ ਗੱਲ ਹੈ। ਭਗਤ ਨਾਮਦੇਵ ਜੀ ਦੇ ਸਮਕਾਲੀ ਭਗਤ ਹੋਏ ਨੇ ਭਗਤ ਤਰਲੋਚਨ ਜੀ।
ਹਾਂਜੀ।
ਇਤਿਹਾਸ ਕਹਿੰਦਾ ਗੁਰ ਭਾਈ ਸੀਗੇ, ਇੱਕ ਦੂਜੇ ਦੀ ਸਾਰ ਵੀ ਪੁੱਛਦੇ ਸੀ।
ਗੁਰ ਭਾਈ, ਠੀਕ ਹੈ ਜੀ। ਹੂੰ।
ਅੱਜ ਕੱਲ ਸੰਗਤ ਜੀ ਬਹੁਤ ਕਲਯੁਗ ਦਾ ਸਮਾਂ ਭਿਆਨਕ ਆ ਗਿਆ।
ਹੂੰ।
ਯਾਰ ਕਹਿ ਕੇ ਯਾਰ ਨੂੰ ਹੀ ਮਾਰ ਜਾਂਦੇ ਨੇ, ਭਰਾ ਕਹਿ ਕੇ ਹੀ ਭਰਾ ਦੀ ਬਦਖੀਲੀ ਕਰਦੇ ਨੇ।
ਹੂੰ। ਭਰਾ ਨੂੰ, ਬਿਲਕੁਲ।
ਤੇ ਸੰਗਤ ਜੀ, ਉਹ ਸਮੇਂ ਦੇਖੋ, ਕੋਈ ਫੋਨ ਨਹੀਂ ਸੀ ਹੁੰਦਾ, ਕੋਈ ਗੱਡੀ ਨਹੀਂ ਸੀ ਹੁੰਦੀ। 1270 ਦਾ ਸਮਾਂ
ਹੂੰ।
ਕਿੰਨਾ ਪਿਛੜਿਆ ਹੋਇਆ ਸੀ।
ਹੂੰ।
ਮੁਗਲਾਂ ਦਾ ਰਾਜ ਸੀ, ਜਿੱਥੇ ਮਨਾਹੀ ਸੀ ਰਾਗ ਗਾਉਣ ਤੇ, ਘੋੜੇ ਤੇ ਹਾਥੀ ਤੇ ਚੜ੍ਹਨ ਤੇ, ਕਲਗੀ ਨਹੀਂ ਲਾ ਸਕਣੀ, ਤੇ ਇੱਕ ਦੂਸਰੇ ਨਾਲ ਧਰਮ ਦੀ ਚਰਚਾ ਕਰਨ ਤੇ ਵੀ ਮਨਾਹੀ ਸੀ, ਬੰਦਿਸ਼ ਸੀ।
ਹੂੰ। ਹੂੰ। ਬੰਦਿਸ਼ ਹੀ। ਹੂੰ।
ਤੇ ਭਗਤ ਨਾਮਦੇਵ ਜੀ ਨੂੰ ਉਹਨਾਂ ਦੇ ਗੁਰ ਭਾਈ, ਉਹਨਾਂ ਦੇ ਮਿੱਤਰ, ਉਹਨਾਂ ਦੇ ਸਖਾ ਮਿਲਣ ਦੇ ਵਾਸਤੇ ਆਉਂਦੇ ਨੇ। ਭਗਤ ਨਾਮਦੇਵ ਜੀ ਦਾ ਕੰਮ ਕੀ ਸੀ?
ਹੂੰ।
ਕੱਪੜਾ ਬੁਣਨਾ। ਤੇ ਜਦੋਂ ਤਰਲੋਚਨ ਜੀ ਨੇ ਦੇਖਿਆ ਕਿ ਮੈਂ ਆਇਆ ਹੋਇਆ, ਭਗਤ ਨਾਮਦੇਵ ਦੀ ਕਾਫੀ ਮਹਿਮਾ ਹੋ ਗਈ ਸੰਸਾਰ ਦੇ ਵਿੱਚ, ਪਰ ਇਹ ਤੇ ਕੰਮਕਾਰ ਲੱਗਿਆ ਹੋਇਆ, ਨਾਮ ਤੇ ਜਪਦਾ ਹੀ ਨਹੀਂ।
ਹੂੰ। ਹੂੰ।
ਗੁਰਬਾਣੀ 'ਚ ਦਰਜ ਹੈ ਵੀ, ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ।
ਹੂੰ।
ਨਾਮਦੇਵ ਨੂੰ ਤਾਂ ਮਾਇਆ ਨੇ ਮੋਹਿਤ ਕੀਤਾ ਹੋਇਆ।
ਹੂੰ। ਕੰਮ ਕਰ।
ਕਾਹੇ ਛੀਪੋ ਛਾਇਲੇ ਰਾਮ ਨਾ ਲਾਵਹੁ ਚੀਤ। ਤੂੰ ਤੇ ਛਾਪੇ ਕਰੀ ਜਾਂਦਾ, ਪਰਮੇਸ਼ਰ ਨਾਲ ਤੇ ਤੇਰਾ ਚੇਤੇ ਨਹੀਂ ਜੁੜਿਆ ਹੋਇਆ।
ਹਾਂ, ਤੂੰ ਤਾਂ ਕੰਮ ਲੱਗਿਆ ਹੋਇਆ।
ਹੋਰ ਤੇ ਇੱਥੇ ਗੁਰੂ ਨਾਨਕ ਦੀ ਫਿਲਾਸਫੀ ਦੇਖੋ, ਨਾਮ ਜਪੋ, ਕਿਰਤ ਕਰੋ, ਵੰਡ ਛਕੋ।
ਹਾਂ, ਵੰਡ ਛਕੋ।
ਉੱਠਦਿਆਂ ਬਹਿੰਦਿਆਂ ਹਰ ਹਰ ਧਿਆਈਐ, ਅਨ ਦਿਨ ਸੋ ਕਿਰਤ ਕਰੀਐ।
ਤੇ ਭਗਤ ਨਾਮਦੇਵ ਜੀ ਅੱਗੋਂ ਜਵਾਬ ਕੀ ਦਿੰਦੇ ਨੇ? ਨਾਮਾ ਕਹੈ ਤਿਲੋਚਨਾ, ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ।
ਵਾਹਿਗੁਰੂ।
ਇਹ ਹੱਥ ਪੈਰ ਦਿੱਤੇ ਨੇ, ਇਹਨਾਂ ਨਾਲ ਕੰਮ ਕਰੋ, ਕਿਰਤ ਕਰੋ ਤੇ ਆਪਣੇ ਹਿਰਦੇ ਦੇ ਨਾਲ ਉਸ ਪਰਮੇਸ਼ਰ ਨੂੰ ਚੇਤਾ ਵੀ ਕਰੋ, ਉਹਦਾ ਨਾਮ ਵੀ ਜਪੋ।
ਉਹਦਾ ਨਾਮ ਜਪੋ।
ਕਿਰਤ ਵੀ ਹੋ ਗਈ, ਨਾਮ ਵੀ ਜਪ ਲਿਆ।
ਨਾਮ ਵੀ ਹੋ ਗਿਆ। ਹਾਂ।
ਤੇ ਹਰ ਇੱਕ ਭਗਤ ਦੀ ਇਹ ਜੀਵਨੀ ਵਿੱਚ ਜ਼ਿਕਰ ਮਿਲਦਾ ਹੀ ਹੈ ਕਿ ਹਮੇਸ਼ਾ ਸਾਧੂਆਂ ਦਾ ਕੋਈ ਵੀ ਆਉਂਦਾ ਸੀ, ਸਤਿਕਾਰ ਕਰਦੇ ਸੀ, ਵੰਡ ਕੇ ਛਕਦੇ ਸੀ ਤੇ ਭਜਨ ਬੰਦਗੀ ਵੀ ਇਕੱਠੇ ਹੋ ਕੇ ਕਰਦੇ ਹੁੰਦੇ ਸੀ।
ਹੂੰ ਹੂੰ ਹੂੰ
ਭਗਤ ਨਾਮਦੇਵ ਜੀ ਬਹੁਤ ਵੱਡੇ ਆਪਣੇ ਸਮੇਂ ਦੇ ਭਗਤ ਹੋਏ ਨੇ।
ਹੂੰ
72 ਵਾਰ ਸੰਗਤ ਜੀ, ਇੱਕ ਵਾਰ ਨਹੀਂ 72 ਵਾਰ ਪਰਮੇਸ਼ਰ ਵਾਹਿਗੁਰੂ ਜੀ ਨੇ ਸਰਗੁਣ ਸਰੂਪ ਦੇ ਵਿੱਚ ਦਰਸ਼ਨ ਦਿੱਤੇ ਨੇ ਭਗਤ ਨਾਮਦੇਵ ਜੀ ਨੂੰ।
ਹੂੰ ਵਾਹਿਗੁਰੂ ਜੀ।
72 ਵਾਰ, ਇਹ ਕੋਈ ਛੋਟੀ ਗੱਲ ਨਹੀਂ। ਸਾਨੂੰ ਤੇ ਇੱਕ ਵਾਰ ਦਰਸ਼ਨ ਹੋ ਜਾਣ, ਅਸੀਂ ਤਾਂ ਸਾਡੇ ਪੈਰ ਹੀ ਨਹੀਂ ਧਰਤੀ ਤੇ ਲੱਗਣੇ।
ਇੰਨੀ ਭਗਤੀ ਸੀ ਉਹਨਾਂ ਦੀ। ਹੂੰ
ਤੇ ਜਿਹਨੂੰ 72 ਵਾਰ ਪਰਮੇਸ਼ਰ ਦੇ ਸਰਗੁਣ ਸਰੂਪ ਦੇ ਵਿੱਚ, ਨਿਰਗੁਣ ਨਹੀਂ ਸਰਗੁਣ ਵਿੱਚ ਦਰਸ਼ਨ ਹੋ ਜਾਣ, ਕਿੱਡੇ ਭਾਗਾਂ ਵਾਲਾ ਹੋਵੇ।
ਹੂੰ ਵਾਹਿਗੁਰੂ।
ਪਰਮੇਸ਼ਰ ਅੰਗ ਸੰਗ ਉਹਨਾਂ ਦੇ ਨਾਲ ਰਿਹਾ, ਸਾਡੇ ਨਾਲ ਵੀ ਹੈ, ਪਰ ਸਾਨੂੰ ਯਕੀਨ ਨਹੀਂ, ਸਾਡੇ ਨੇਤਰਾਂ ਤੇ ਸਾਡੀ ਬੁੱਧੀ ਤੇ ਮਾਇਆ ਦੇ ਪਰਦੇ ਪਏ ਹੋਏ।
ਹੂੰ
ਪਰ ਭਗਤ ਨਾਮਦੇਵ ਦੀ ਬੁੱਧ ਉੱਜਲ ਸੀ, ਮਤ ਨਿਰਮਲ ਸੀ, ਸੰਗਤ ਜੀ ਦ੍ਰਿੜਤਾ ਸੀ।
ਹੂੰ
ਮਹਾਰਾਸ਼ਟਰ ਦੇ ਵਿੱਚ ਅਵੰਡਾ ਨਾਗਣਾ ਦਾ ਮੰਦਰ ਹੈ।
ਹੂੰ
ਭਗਤ ਨਾਮਦੇਵ ਜੀ ਉੱਥੇ ਨਮਸਕਾਰ ਕਰਨ ਦੇ ਵਾਸਤੇ ਗਏ।
ਹੂੰ
ਜਦੋਂ ਮੰਦਰ ਦੇ ਪੁਜਾਰੀਆਂ ਨੇ ਵੇਖਿਆ ਕਿ ਨਾਮਦੇਵ ਤੇ ਸ਼ੂਦਰ ਹੈ,
ਹੂੰ
ਉਹਨੇ ਕੁੱਟਿਆ ਇਹਨਾਂ ਨੂੰ,
ਵਾਹਿਗੁਰੂ।
ਗਾਲਾਂ ਕੱਢੀਆਂ, ਸ਼ੂਦਰ ਸ਼ੂਦਰ ਕਿਹਾ, ਲੱਤਾਂ ਮਾਰੀਆਂ ਤੇ ਮੰਦਰ ਚੋਂ ਬਾਹਰ ਕੱਢ ਦਿੱਤਾ। ਤੇ ਭਗਤ ਨਾਮਦੇਵ ਜੀ ਅੱਜ ਰੱਬ ਨੂੰ ਉਲਾਂਭਾ ਦਿੰਦੇ ਆ ਕਿ ਮੈਂ ਤਾਂ ਤੇਰੇ ਦਰਸ਼ਨ ਕਰਨ ਆਇਆ ਸੀ, ਤੇਰੇ ਪੁਜਾਰੀਆਂ ਨੇ ਮੈਨੂੰ ਸ਼ੂਦਰ ਸ਼ੂਦਰ ਕਹਿ ਕੇ ਮੈਨੂੰ ਕੁੱਟ ਕੇ ਬਾਹਰ ਭੇਜ ਦਿੱਤਾ।
ਹੂੰ ਹੂੰ
ਰੱਬ ਜੀ, ਕੀ ਤੁਸੀਂ ਇਕੱਲੇ ਬ੍ਰਾਹਮਣਾਂ ਦੇ ਹੀ ਹੋ?
ਹੂੰ
ਕੀ ਤੁਸੀਂ ਉੱਚੀ ਜਾਤ ਵਾਲਿਆਂ ਦੇ ਹੀ ਹੋ?
ਹੂੰ
ਗੁਰਬਾਣੀ 'ਚ ਸ਼ਬਦ ਹੈ, ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁ ਰਾਹ ਫਿਰੈ।
ਹੂੰ
ਸੰਗਤ ਜੀ, ਮੰਦਰ ਦਾ ਮੂੰਹ ਜਿਹੜਾ ਸੀ ਜਿੱਧਰ ਭਗਤ ਨਾਮਦੇਵ ਜੀ ਬੈਠੇ ਸਨ ਨਾ, ਘੁੰਮ ਕੇ ਉਧਰ ਨੂੰ ਹੋ ਗਿਆ ਤੇ ਉਹਨਾਂ ਪੁਜਾਰੀਆਂ ਵੱਲ ਪਿੱਠ ਹੋ ਗਈ।
ਵਾਹਿਗੁਰੂ।
ਅੱਜ ਵੀ ਇਹ ਸਬੂਤ ਹੈ, ਉਸ ਥਾਂ ਤੇ ਜਾ ਕੇ ਦਰਸ਼ਨ ਕਰਕੇ ਵੇਖਿਓ।
ਵਾਹਿਗੁਰੂ।
ਐਡੀ ਬਖਸ਼ਿਸ਼ ਸੀ ਭਗਤ ਨਾਮਦੇਵ ਜੀ ਦੇ ਉੱਤੇ।
ਨਿਮਰਤਾ ਬਹੁਤ ਸੀ।
ਬਿਲਕੁਲ ਜੀ, ਨਿਮਰਤਾ ਦੀ ਮੂਰਤ। ਸਿੱਖ ਧਰਮ ਦੇ ਵਿੱਚ, ਸਿੱਖ ਧਰਮ ਇੱਕ ਵਿਲੱਖਣ ਧਰਮ ਹੈ। ਪਰ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਸਾਂਝਾ ਉਪਦੇਸ਼ ਦਿੰਦਾ ਹੈ। ਹੋਰ ਦੁਨੀਆ ਦੇ ਕੋਈ ਵੀ ਗ੍ਰੰਥ, ਧਰਮ ਦੇ ਗ੍ਰੰਥ ਦੇਖ ਲਿਓ, ਉਹਨਾਂ ਗ੍ਰੰਥਾਂ ਦੇ ਵਿੱਚ ਕੇਵਲ ਤੇ ਕੇਵਲ ਉਸੇ ਧਰਮ ਦੀ ਗੱਲ ਹੋਏਗੀ ਜਿਸ ਧਰਮ ਦਾ ਉਹ ਗ੍ਰੰਥ ਹੈ। ਪਰ ਗੁਰੂ ਗ੍ਰੰਥ ਸਾਹਿਬ ਇੱਕ ਇਹੋ ਜਿਹਾ ਧਰਮ ਹੈ ਜਿਹਦੇ ਵਿੱਚ ਹਰ ਧਰਮ ਨੂੰ ਸਤਿਕਾਰ ਦਿੱਤਾ ਹੈ। ਜਿਸ ਗ੍ਰੰਥ ਦੇ ਵਿੱਚ, ਜਿਸ ਗੁਰੂ ਦੇ ਵਿੱਚ ਹਰ ਮਹਾਂਪੁਰਖ ਦੀ ਬਾਣੀ ਦਰਜ ਹੈ ਜਿਹੜਾ ਨਿਰਗੁਣ ਦਾ ਉਪਾਸ਼ਕ ਹੈ।
ਵਾਹਿਗੁਰੂ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੇਕਰ ਪਰਮੇਸ਼ਰ ਦੀ ਗੱਲ ਹੈ ਤੇ ਭਗਤ ਦੀ ਵੀ ਗੱਲ ਹੈ। ਜੇਕਰ ਅਕਾਲ ਪੁਰਖ ਦੀ ਗੱਲ ਹੈ ਤੇ ਸਾਧੂ ਦੀ ਵੀ ਗੱਲ ਹੈ। ਜੇਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਰਮਾਤਮਾ ਦੀ ਗੱਲ ਹੈ ਤਾਂ ਸੰਤ ਦੀ ਵੀ ਗੱਲ ਹੈ। ਐਵੇਂ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਹਾ ਜਾਂਦਾ, ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦੀਸੈ ਬਾਹਰਾ ਜੀਉ।
ਵਾਹ।
ਇਹ ਬਖਸ਼ਿਸ਼ਾਂ ਨੇ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਨੇ। ਕੇਵਲ ਇਹ ਸਿੱਖਾਂ ਦਾ ਗੁਰੂ ਨਹੀਂ। ਸੰਗਤ ਜੀ, ਕੁੱਲ ਆਲਮ ਕਹਿੰਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਵਰਗਾ ਹੋਰ ਕੋਈ ਗੁਰੂ ਨਹੀਂ। ਇਹ ਪ੍ਰਮਾਣ ਪ੍ਰੂਵ ਹੋ ਚੁੱਕਿਆ ਹੈ, ਪ੍ਰਤੱਖ, ਕਿ ਗੁਰੂ ਗ੍ਰੰਥ ਸਾਹਿਬ ਦੁਨੀਆ ਦੇ ਵਿੱਚ ਇੱਕੋ ਇੱਕ ਜੀਂਦਾ ਜਾਗਦਾ ਗੁਰੂ ਹੈ ਜਿਹੜਾ ਅਮਰ ਹੈ, ਉਹ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਵਾਹ।
ਇੱਕ ਕਨਸੈਪਟ ਦੇਖੋ, ਧਰਤੀ ਤੇ 24 ਘੰਟੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਹਿੰਦਾ ਹੈ।
ਜੀ।
ਸਾਡੇ ਇੱਧਰ ਸੁੱਖ ਆਸਣ ਹੋ ਜਾਂਦਾ, ਬਾਹਰਲੇ ਦੇਸ਼ਾਂ 'ਚ ਪ੍ਰਕਾਸ਼ ਹੋ ਜਾਂਦਾ।
ਉਧਰ ਪ੍ਰਕਾਸ਼ ਹੋ ਜਾਂਦਾ, ਬਿਲਕੁਲ।
ਕਦੇ ਵੀ ਮਹਾਰਾਜ ਜੀ ਦਾ ਐਦਾਂ ਹੋਇਆ ਹੀ ਨਹੀਂ 24 ਘੰਟਿਆਂ 'ਚ ਸੁੱਖ ਆਸਣ ਹੀ ਰਹੇ ਨਾ। ਪ੍ਰਕਾਸ਼ 24 ਘੰਟੇ ਰਹਿੰਦਾ ਮਹਾਰਾਜ ਦਾ। ਤੇ ਸੰਗਤ ਜੀ, ਜਿਹੜਾ ਹੋਵੇ ਅਮਰ, ਜਿਹੜੀ ਬਾਣੀ ਆਈ ਧੁਰ ਦਰਗਾਹ 'ਚ ਹੋਵੇ। ਮੈਂ ਤਾਂ ਕਈ ਵੇਲੇ ਸੋਚਦਾ ਕਿ ਗੁਰੂ ਸਾਹਿਬ ਨੇ ਬਾਣੀ ਨੂੰ ਕਿੱਡਾ ਵੱਡਾ ਰੁਤਬਾ ਦੇ ਦਿੱਤਾ। ਗੁਰੂ ਨਾਨਕ ਨੇ ਕਹਿਤਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਹਰਰਾਏ ਸਾਹਿਬ ਜੀ ਦਾ ਪਾਵਨ ਉਪਦੇਸ਼ ਆਪਾਂ ਪੜ੍ਹੀਏ, ਕੀ ਕਹਿੰਦੇ ਨੇ?
ਕਹਿੰਦੇ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨਹੁ ਸੋ ਸਿੱਖ ਨਾਹਿ ਹਮਾਰਾ। ਭਾਵੇਂ ਉਹ ਸਾਡਾ ਪੁੱਤਰ ਹੀ ਕਿਉਂ ਨਾ ਹੋਵੇ, ਰਾਮ ਰਾਏ ਨੂੰ ਕਹਿ ਦਿੱਤਾ ਸੀ, ਅਸੀਂ ਤੇਰੇ ਗੁਰੂ ਨਹੀਂ, ਤੂੰ ਸਾਡਾ ਸਿੱਖ ਨਹੀਂ, ਅਸੀਂ ਤੇਰੇ ਪਿਤਾ ਨਹੀਂ, ਤੂੰ ਸਾਡਾ ਪੁੱਤ ਨਹੀਂ, ਜਿੱਧਰ ਨੂੰ ਮੂੰਹ ਆ ਉਧਰ ਨੂੰ ਚਲਿਆ ਜਾ। ਕੇਵਲ ਇੱਕ ਤੁਕ ਦੀ ਸ਼ਬਦ ਬਦਲਿਆ ਸੀ, ਕੇਵਲ ਇੱਕ ਛੋਟਾ ਜਿਹਾ ਅੱਖਰ।
ਤੁਕ ਗਲਤੀ ਵਰਤੋਂ ਸ਼ਬਦ ਬੋਲਤਾ ਹੈ,
ਮੁਸਲਮਾਨ ਕੀ ਜਗ੍ਹਾ ਬੇਈਮਾਨ ਕਿਹਾ ਸੀ।
ਬੇਈਮਾਨ ਕਰਤਾ ਸੀ। ਤੇ ਬਾਬਾ ਜੀ
ਮਹਾਰਾਜ ਨੇ ਕਿੱਡਾ ਬਾਣੀ ਨੂੰ ਸਤਿਕਾਰ ਦਿੱਤਾ। ਇਤਿਹਾਸ 'ਚ ਜ਼ਿਕਰ ਆਉਂਦਾ, ਸੰਗਤ ਬਾਣੀ ਪੜ੍ਹਦੀ ਆਉਂਦੀ ਸੀ। ਮਹਾਰਾਜ ਦੇ ਕੰਨਾਂ 'ਚ ਜਦੋਂ ਬੋਲ ਪਏ, ਇੱਕਦਮ ਖੜੇ ਹੋਏ, ਗੋਡੇ ਤੇ ਸੱਟ ਲੱਗ ਗਈ।
ਵਾਹ
ਸਿੱਖਾਂ ਨੇ ਕਿਹਾ, ਮਹਾਰਾਜ ਕੀ ਗੱਲ ਹੋ ਗਈ? ਕਹਿੰਦੇ ਮਹਾਰਾਜ ਦੀ ਬਾਣੀ ਪੜ੍ਹਦੇ ਪਏ ਨੇ, ਬਾਣੀ ਦੇ ਸਤਿਕਾਰ ਲਈ ਅਸੀਂ ਖੜੇ।
ਵਾਹ।
ਇਹ ਬਾਣੀ ਧੁਰ ਦਰਗਾਹ ਤੋਂ ਆਈ ਹੋਈ ਬਾਣੀ ਹੈ।
ਬਾਬਾ ਜੀ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਅੱਜ ਸ਼ੁਰੂਆਤ ਬੜੀ ਸੋਹਣੀ ਹੋ ਗਈ ਸਾਡੇ, ਕਿਉਂਕਿ ਆਪਾਂ ਲੜੀਵਾਰ ਸੰਗਤਾਂ ਨੂੰ ਇਤਿਹਾਸ ਨਾਲ ਜੋੜਨਾ ਹੈ। ਸੰਗਤਾਂ ਨੂੰ, ਉਹਨਾਂ ਦੇ ਮਾਪਿਆਂ ਨੂੰ ਕੋਈ ਬੇਨਤੀ ਕਰਦੇ ਹੋ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕਿਸ ਤਰ੍ਹਾਂ ਬੱਚਿਆਂ ਨੂੰ ਆਪਾਂ ਬਾਣੀ ਦੇ ਨਾਲ ਜੋੜ ਕੇ ਰੱਖੀਏ, ਇੱਕ ਬੇਨਤੀ ਛੋਟੀ ਜਿਹੀ ਕਰ ਦਿਓ।
ਮੈਂ ਇੱਕ ਹਮੇਸ਼ਾ ਹੀ ਕਹਿੰਦਾ ਹੁੰਦਾ, ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ
ਹੂੰ
ਭਾਵੇਂ ਮੇਰੇ ਰਿਸ਼ਤੇ ਵਜੋਂ ਸਕੇ ਤਾਇਆ ਜੀ ਸੀਗੇ, ਉਹ ਵੀ ਇਹ ਗੱਲ ਕਹਿੰਦੇ ਹੁੰਦੇ ਸੀਗੇ।
ਹੂੰ ਹੂੰ
ਉਹਨੇ ਜਿੱਥੇ ਵੀ ਕਥਾ ਕਰਨ ਜਾਣਾ, ਸਾਨੂੰ ਵੀ ਅੱਜ ਤੁਸੀਂ ਜਾਣਦੇ ਹੋ ਉਹਨਾਂ ਕਰਕੇ ਜਾਣਦੇ ਹੋ, ਸੰਗਤ ਜਾਣਦੀ ਹੈ ਉਹਨਾਂ ਕਰਕੇ ਜਾਣਦੀ ਹੈ
ਹੂੰ ਬਿਲਕੁਲ ਜੀ, ਬਿਲਕੁਲ ਜੀ।
ਕਿ ਇਹ ਦਿਨ ਤਿਉਹਾਰ ਜਿਹੜੇ ਮਨਾਉਣੇ ਆ ਨਾ, ਕੇਵਲ ਅਸੀਂ ਇਹਨਾਂ ਨੂੰ ਮਨਾਉਣ ਤੱਕ ਸੀਮਤ ਨਾ ਰਹਿ ਜਾਈਏ।
ਹੂੰ ਹੂੰ
ਉਹ ਇੱਕ ਸ਼ੇਰ ਕਹਿੰਦੇ ਹੁੰਦੇ ਸੀ, ਜਿਨਕਾ ਦਿਨ ਮਨਾਤੇ ਹੋ ਉਨਕਾ ਇਰਸ਼ਾਦਾਤ ਵੀ ਸਮਝੋ, ਜਿਨਕਾ ਦਿਨ ਮਨਾਤੇ ਹੋ ਉਨਕੀ ਬਾਤ ਵੀ ਸਮਝੋ।
ਹੂੰ
ਅੱਜ ਤੁਸੀਂ ਭਗਤ ਨਾਮਦੇਵ ਜੀ ਦੇ ਜਨਮ ਦਿਹਾੜੇ ਦੇ ਮੌਕੇ ਆਪਣੇ ਚੈਨਲ ਤੋਂ ਇਹ ਸ਼ੁਰੂਆਤ ਕੀਤੀ ਹੈ ਇਤਿਹਾਸ ਦੀ ਲੜੀ ਦੀ।
ਹੂੰ
ਤੇ ਇੱਕ ਗੱਲ ਚੇਤਾ ਰੱਖਿਓ, ਸਾਡੇ ਬੱਚੇ ਪਤਿਤ ਹੋ ਰਹੇ ਹੈ, ਕੇਸ ਕਟਵਾ ਰਹੇ ਹੈ, ਨਸ਼ਿਆਂ ਦੀ ਇੱਲਤ ਬੱਚਿਆਂ ਨੂੰ ਲੱਗ ਰਹੀ ਹੈ।
ਹੂੰ
ਕਿਉਂ ਲੱਗ ਰਹੀ ਹੈ?
ਹੂੰ ਹੂੰ
ਕਿਉਂਕਿ ਅੱਜ ਦੀ ਮਾਂ ਆਪ ਇਤਿਹਾਸ ਨਾਲੋਂ ਟੁੱਟ ਚੁੱਕੀ ਹੈ।
ਟੁੱਟ ਚੁੱਕੀ ਹੈ, ਬਿਲਕੁਲ ਜੀ।
ਜੇਕਰ ਮਾਂ ਬੱਚਿਆਂ ਨੂੰ ਭਗਤਾਂ ਦੇ ਜੀਵਨ ਸੁਣਾਵੇ, ਉਹਨਾਂ ਦੀਆਂ ਜੀਵਨੀਆਂ ਸੁਣਾਵੇ, ਮਾਂ ਆਪਣੇ ਬੱਚਿਆਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਗਾਥਾ ਸੁਣਾਵੇ, ਕਿਵੇਂ ਨੀਹਾਂ 'ਚ ਚਿਣ ਗਏ, ਈਨ ਨਹੀਂ ਮੰਨੀ, ਭਾਈ ਤਾਰੂ ਸਿੰਘ ਦੀ ਸਾਖੀ ਸੁਣਾਵੇ, ਖੋਪੜੀ ਲੁਹਾ ਲਈ, ਕੇਸ ਕਤਲ ਨਹੀਂ ਹੋਣ ਦਿੱਤੇ, ਭਾਈ ਮਨੀ ਸਿੰਘ ਦਾ ਇਤਿਹਾਸ ਸੁਣਾਇਆ ਜਾਵੇਗਾ ਨਾ ਜਦੋਂ ਕਿ ਬੰਦ ਬੰਦ ਕੱਟਿਆ ਗਿਆ, ਪਰ ਆਪਣੇ ਧਰਮ ਨੂੰ ਪਿੱਠ ਨਹੀਂ ਦਿਖਾਈ।
ਹੂੰ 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 ਹੂੰ
ਮੈਂ ਕਹਿੰਦਾ ਕਦੇ ਵੀ ਬੱਚਾ ਪਤਿਤ ਨਹੀਂ ਹੋਵੇਗਾ ਜੇਕਰ ਉਹਨਾਂ ਨੂੰ ਇਹ ਸਿੱਖਿਆਵਾਂ ਦੇਣੀਆਂ ਸ਼ੁਰੂ ਕਰੀਏ।
ਵਾਹ। ਹੂੰ
ਬਸ ਕਮੀ ਇੱਥੇ ਹੈ, ਸਾਡੇ ਪ੍ਰਚਾਰ 'ਚ ਕੋਈ ਕਮੀ ਨਹੀਂ, ਪ੍ਰਚਾਰਕਾਂ 'ਚ ਕੋਈ ਕਮੀ ਨਹੀਂ।
ਹੂੰ
ਇੱਕ ਗੱਲ ਹਮੇਸ਼ਾ ਚੇਤੇ ਰੱਖਣੀ ਚਾਹੀਦੀ ਹੈ, ਬੱਚੇ ਦਾ ਪਹਿਲਾ ਸਕੂਲ ਉਹਦੀ ਮਾਂ ਹੁੰਦੀ ਹੈ।
ਪਹਿਲੀ ਮਾਂ, ਹਾਂ।
ਮਾਂ ਨੇ ਤਹਿਜੀਬ ਦੇਣੀ ਹੈ, ਮਾਂ ਨੇ ਸਿਖਾਉਣਾ ਹੈ, ਮਾਂ ਹੀ ਤੁਰਨਾ ਸਿਖਾਉਂਦੀ ਹੈ, ਮਾਂ ਹੀ ਖਾਣਾ ਸਿਖਾਉਂਦੀ ਹੈ, ਮਾਂ ਹੀ ਪਹਿਨਣਾ ਸਿਖਾਉਂਦੀ ਹੈ। ਸਕੂਲ ਤਾਂ ਬੱਚਾ 3 ਸਾਲ ਦੀ ਉਮਰ 'ਚ ਜਾਂਦਾ ਹੈ, ਪਹਿਲੇ 3 ਸਾਲ ਮਾਂ ਦੀ ਗੋਦ ਹੀ ਉਹਦਾ ਸਕੂਲ ਹੈ, ਮਾਂ ਦੀ ਰਸਨਾ ਹੀ ਉਹਦੀ ਸਿੱਖਿਆ ਹੈ। ਜੇਕਰ ਮਾਂ ਆਪਣਾ ਇਹ ਫਰਜ਼ ਸਮਝ ਕੇ ਇਹ ਸਿੱਖਿਆ ਬੱਚੇ ਨੂੰ ਦੇਣੀ ਸ਼ੁਰੂ ਕਰ ਦਵੇ, ਨਹੀਂ ਸੰਗਤ ਜੀ, ਬੱਚਾ ਪਤਿਤ ਨਹੀਂ ਹੋ ਸਕਦਾ। ਕੇਵਲ ਮੈਂ ਛੋਟੀ ਜਿਹੀ ਗੱਲ ਕਹਾਂਗਾ। ਸਾਨੂੰ ਚੇਤਾ, ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਡੀ ਦਾਦੀ ਨੇ ਸਾਨੂੰ ਬਿਠਾ ਲੈਣਾ ਇਕੱਠਿਆਂ ਨੇ ਸ਼ਾਮ ਨੂੰ ਸਾਰੇ ਬੱਚਿਆਂ ਨੇ। ਹੁਣ ਹਰਦੇਵ ਸਿੰਘ ਮੈਨੇਜਰ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ, ਦੇਖੋ ਮਹਾਰਾਜ ਨੇ ਕਿੱਡੀਆਂ ਬਖਸ਼ਿਸ਼ਾਂ ਕੀਤੀਆਂ। ਮੈਂ ਤੇ ਹਮੇਸ਼ਾ ਕਹਿੰਦਾ, ਕਥਾ ਕਰਦਾ ਵੀ, ਕਿ ਸਾਡੀ ਜੋ ਵੀ ਅੱਜ ਸ਼ਖਸੀਅਤ ਬਣੀ ਹੋਈ ਹੈ ਨਾ, ਸਾਡੇ ਬਜ਼ੁਰਗਾਂ ਕਰਕੇ ਹੈ। ਸਾਰਿਆਂ ਬੱਚਿਆਂ ਨੂੰ ਨਹੀਂ ਇਕੱਠੇ ਕਰਕੇ ਬਿਠਾ ਲੈਣਾ ਤੇ ਰਹਿਰਾਸ ਕਰਨੀ, ਨਾਮ ਜਪਾਉਣਾ। ਪੁਰਾਣੇ ਬਜ਼ੁਰਗ ਸ਼ਬਦ ਪੜ੍ਹਾਉਂਦੇ ਹੁੰਦੇ ਸੀ ਵੀ ਆ ਗਿਆ ਬਾਬਾ ਵੈਦ ਰੋਗੀਆਂ ਦਾ। ਜੇ ਪੁਰਾਣੇ ਬਜ਼ੁਰਗ ਸੁਣਦੇ ਹੋਣਗੇ, ਉਹਨਾਂ ਨੂੰ ਚੇਤੇ ਆਉਣਗੀਆਂ ਇਹ ਗੱਲਾਂ। ਤੇ ਸਾਡੀ ਦਾਦੀ ਨੇ ਇੱਕ ਸ਼ਬਦ ਪੜ੍ਹਾਉਣਾ, ਮੈਂ ਹੁਣ ਵੀ ਸੰਗਤ ਨਾਲ ਸ਼ੇਅਰ ਕਰਦਾ ਕਿ ਸੰਗਤ ਜੀ ਦੇਖੋ, ਮਨ ਨੂੰ ਜੋੜਨ ਦਾ, ਬੱਚੇ ਦੀ ਸੁਰਤ ਨੂੰ ਜੋੜਨ ਦਾ ਕਿੰਨਾ ਵਧੀਆ ਵਸੀਲਾ ਹੁੰਦਾ ਸੀ। ਜੋਗੀ ਕੱਪੜਾ ਰੰਗਾਏ ਮਨ ਕਿਉਂ ਨਹੀਂ ਰੰਗਿਆ।
ਵਾਹਿਗੁਰੂ।
ਕੱਪੜਾ ਤੇ ਰੰਗ ਲਿਆ, ਪਰ ਮਨ ਕਿਉਂ ਨਹੀਂ ਰੰਗਿਆ? ਫਿਰ ਮਨ ਕਿਵੇਂ ਰੰਗਿਆ ਜਾਵੇ? ਕਹਿੰਦੇ, ਜੇਕਰ ਮਨ ਰੰਗਣ ਕਾ ਚਾਓ, ਪਹਿਲੀ ਪਾਤਸ਼ਾਹੀ ਕੋਲ ਜਾਓ, ਉੱਥੇ ਜਾ ਕੇ ਸੀਸ ਨਿਵਾਓ, ਮਨ ਜਾਊ ਰੰਗਿਆ।
ਵਾਹਿਗੁਰੂ।
ਇਹੋ ਜਿਹੀਆਂ ਸਿੱਖਿਆਵਾਂ ਦੇਣ ਵਾਲੀਆਂ ਅੱਜ ਕੱਲ੍ਹ ਦਾਦੀਆਂ ਵੀ ਨਹੀਂ ਮਿਲਦੀਆਂ।
ਵਾਹਿਗੁਰੂ, ਬਿਲਕੁਲ।
ਸੰਗਤ ਜੀ, ਬੂਟਾ ਹਮੇਸ਼ਾ ਫੁਲਵਾੜੀ ਘਰ ਚੋਂ ਹੀ ਲੱਗਦੀ ਹੈ, ਘਰ ਚੋਂ ਹੀ ਖਿੜਦੀ ਹੈ। ਮੈਂ ਤੇ ਬੇਨਤੀ ਕਰਾਂਗਾ ਹਰ ਇੱਕ ਉਸ ਮਾਂ ਨੂੰ, ਹਰ ਇੱਕ ਉਸ ਪਿਤਾ ਨੂੰ ਤੇ ਹਰ ਇੱਕ ਉਸ ਦਾਦੇ ਦਾਦੀ ਨੂੰ, ਕਿਉਂਕਿ ਕਹਿੰਦੇ ਆ ਨਾ, ਮੂਲ ਨਾਲੋਂ ਵਿਆਜ ਚੰਗਾ ਹੁੰਦਾ। ਦਾਦੇ ਦਾਦੀ ਦਾ ਪਿਆਰ ਬਹੁਤ ਹੁੰਦਾ ਪੋਤੇ ਪੋਤੀਆਂ ਨਾਲ। ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਸ਼ੁਭ ਸਿੱਖਿਆ, ਸ਼ੁਭ ਗੁਣਾਂ ਦੇ ਨਾਲ ਪਰਿਪੂਰਨ ਕਰੀਏ ਕਿ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਉਹਨਾਂ ਦੇ ਚਰਨਾਂ ਨਾਲ ਜੁੜ ਸਕੀਏ। ਦਾਸ ਅੱਜ ਭਗਤ ਨਾਮਦੇਵ ਜੀ ਦੇ ਜਨਮ ਦਿਹਾੜੇ ਦੀਆਂ ਸਮੁੱਚੀ ਲੋਕਾਈ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ ਤੇ ਇਹ ਬੇਨਤੀ ਕਰਦਾ ਹੈ ਕਿ ਜਿਵੇਂ ਭਗਤ ਨਾਮਦੇਵ ਜੀ ਨੇ ਆਪਣੇ ਜੀਵਨ ਕਾਲ ਵਿੱਚ ਹੱਥੀਂ ਕਿਰਤ ਵੀ ਕੀਤੀ, ਨਾਮ ਵੀ ਜਪਿਆ, ਉਸੇ ਤਰ੍ਹਾਂ ਅਸੀਂ ਵੀ ਆਪਣਾ ਜੀਵਨ ਉਹਨਾਂ ਦੀ ਜੀਵਨੀ ਤੋਂ ਸਿੱਖਿਆ ਲੈ ਕਰਕੇ ਉਹਨਾਂ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਅਪਣਾਈਏ, ਤਾਂ ਜੋ ਸਾਡਾ ਵੀ ਇਸ ਸੰਸਾਰ ਤੇ ਆਇਆ ਹੋਇਆ ਸਫਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸ਼ੁਰੂਆਤ ਸਾਡੇ ਚੈਨਲ ਦੀ, ਗੁਰਬਾਣੀ ਦੇ ਨਾਲ ਭਗਤ ਨਾਮਦੇਵ ਜੀ ਦੇ ਪਾਵਨ ਦਿਹਾੜੇ ਤੋਂ ਸ਼ੁਰੂ ਹੋਈ ਹੈ। ਬੇਨਤੀ ਕਰਦੇ ਹਾਂ ਪੂਰੀ ਸਮੂਹ ਸੰਗਤ ਨੂੰ, ਜਿਨ੍ਹਾਂ ਨੇ ਸਾਡਾ ਇਹ ਛੋਟਾ ਜਿਹਾ ਉਪਰਾਲਾ ਸਰਵਣ ਕੀਤਾ, ਸੁਣਿਆ, ਸ਼ੇਅਰ ਵੀਡੀਓ ਵੱਧ ਤੋਂ ਵੱਧ ਕਰ ਦਿਓ ਤੇ ਆਪਣੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਮਾਪਿਆਂ ਨੂੰ, ਮਾਂ ਬਾਪ, ਦਾਦੀ ਦਾਦਾ, ਸਾਰਿਆਂ ਨੂੰ, ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜ਼ਰੂਰ ਜੋੜੋ, ਕਿਉਂਕਿ ਤੁਹਾਡੀਆਂ ਛੋਟੀ ਛੋਟੀਆਂ ਗਲਤੀਆਂ ਪੰਜਾਬ ਨੂੰ ਕਿਸੇ ਹੋਰ ਰਾਹ ਵੱਲ ਲੈ ਕੇ ਜਾ ਰਹੀਆਂ ਨੇ। ਇਸ ਕਰਕੇ ਜੇ ਪੰਜਾਬ ਨੂੰ ਪੰਜਾਬ ਰੱਖਣਾ ਹੈ ਤਾਂ ਸਾਨੂੰ ਬਾਣੀ ਦੇ ਨਾਲ ਜ਼ਰੂਰ ਜੁੜਨਾ ਪੈਣਾ। ਗੁਰੂ ਘਰ ਜ਼ਰੂਰ ਲੈ ਕੇ ਜਾਓ ਬੱਚਿਆਂ ਨੂੰ ਤੇ ਬਾਣੀ ਦੇ ਨਾਲ ਜ਼ਰੂਰ ਜੋੜੋ। ਜ਼ਰੂਰ ਦੱਸੋ ਕਿ ਆਪਾਂ ਕਿਹਨਾਂ ਦੇ ਵਾਰਸ ਹਾਂ। ਤੇ ਅਗਲਾ ਐਪੀਸੋਡ ਲੈ ਕੇ, ਅਗਲਾ ਭਾਗ ਲੈ ਕੇ ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।